ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ 24 ਅਗਸਤ ਨੂੰ ਬੜੇ ਧੂਮ-ਧਾਮ ਦੇ ਨਾਲ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ, ਪਰ ਤਸਵੀਰਾਂ ਗੁਰੂ ਨਗਰੀ ਦੀਆਂ ਦੇਖਣਯੋਗ ਹੁੰਦੀਆਂ ਨੇ। ਸੋ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਦਰ ਹੈ, ਜਿੱਥੇ ਫੁੱਲਾਂ ਦੀਆਂ ਸਜਾਵਟਾਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਕੱਲ੍ਹ ਤੱਕ ਇਹ ਸਜਾਵਟਾਂ ਪੂਰੀਆਂ ਹੋ ਜਾਣਗੀਆਂ ਤੇ ਨਾਲ ਹੀ 24 ਅਗਸਤ ਨੂੰ ਉਹ ਤਸਵੀਰਾਂ ਦੁਨੀਆ ਭਰ ਦੇ ਵਿੱਚ ਮਨ ਨੂੰ ਖੁਸ਼ ਕਰ ਦੇਣਗੀਆਂ ਜੋ ਗੁਰੂ ਨਗਰੀ ਤੋਂ ਨਿਕਲ ਕੇ ਸਾਹਮਣੇ ਆਉਣਗੀਆਂ। ਜੇਕਰ ਮੈਂ ਫੁੱਲਾਂ ਦੀ ਗੱਲ ਕਰਾਂ ਤਾਂ 40 ਤੋਂ ਵੱਧ ਪ੍ਰਕਾਰ ਦੇ ਫੁੱਲ ਇੱਥੇ ਲਿਆਂਦੇ ਗਏ ਨੇ, ਜੋ ਕਿ ਬੰਗਲੌਰ, ਕਲਕੱਤਾ ਅਤੇ ਵਿਦੇਸ਼ਾਂ ਤੋਂ ਵੀ ਮੰਗਵਾਏ ਗਏ ਨੇ। ਜਿਹੜੇ ਫੁੱਲ ਵਿਦੇਸ਼ਾਂ 'ਚ ਮੰਗਵਾਏ ਜਾਂਦੇ ਨੇ, ਉਹਨਾਂ ਨੂੰ ਏਅਰ ਕੰਡੀਸ਼ਨਰ ਟਰੱਕਾਂ ਦੇ ਵਿੱਚ ਲਿਆਂਦਾ ਜਾਂਦਾ ਤਾਂ ਜੋ ਉਹ ਖਰਾਬ ਨਾ ਹੋਣ, ਉਹ ਫੁੱਲ ਮੁਰਝਾ ਨਾ ਜਾਣ। ਜੇਕਰ ਇੱਥੇ ਕਾਰੀਗਰਾਂ ਦੀ ਗੱਲ ਕੀਤੀ ਜਾਵੇ, ਇਹ ਸੇਵਾਦਾਰ ਕਰੀਬ-ਕਰੀਬ 70 ਤੋਂ ਵੱਧ ਸੇਵਾਦਾਰ ਕਲਕੱਤਾ, ਬੰਗਲੌਰ ਦੀ ਸਟੇਟ ਤੋਂ ਇੱਥੇ ਪਹੁੰਚੇ ਨੇ ਅਤੇ ਇਸ ਸੇਵਾ ਦੇ ਵਿੱਚ ਹਿੱਸਾ ਲੈ ਕੇ ਆਪਣੇ ਆਪ ਨੂੰ ਬੜਾ ਵਡਭਾਗਾ ਮਹਿਸੂਸ ਕਰਦੇ ਨੇ, ਕਿਉਂਕਿ ਹਰ ਸਾਲ ਇਹ ਸੇਵਾ ਇਹਨਾਂ ਦੇ ਹਿੱਸੇ ਆਉਂਦੀ ਹੈ। ਅਤੇ ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰੀਕੇ ਇਹ ਕਾਰੀਗਰਾਂ ਦੀ ਤਿਆਰੀ ਰਹਿੰਦੀ ਹੈ, ਉਡੀਕ ਰਹਿੰਦੀ ਹੈ ਇਸ ਦਿਨ ਨੂੰ ਲੈ ਕੇ। क्या ਨਾਮ ਹੈ ਜੀ ਆਪਕਾ?
सर, आप इनसे पूछिए ना सर।
ਸੋ ਜੇਕਰ ਮੈਂ ਗੱਲ ਕਰਾਂ ਤਾਂ ਇਹ ਫੁੱਲਾਂ ਦੀ, ਤਾਂ ਇਸ ਦੀ ਉਡੀਕ ਸੰਗਤਾਂ ਨੂੰ ਰਹਿੰਦੀ ਹੈ ਕਿ ਕਦ ਇਹ ਸਜਣਗੇ ਅਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇਸ ਫੁੱਲਾਂ ਨੂੰ ਇੱਕ ਠੰਡੇ ਡੱਬੇ ਦੇ ਵਿੱਚ ਰੱਖਿਆ ਜਾਂਦਾ ਹੈ ਤਾਂ ਜੋ ਇਹ ਖਿੜੇ ਰਹਿਣ, ਮੁਰਝਾ ਨਾ ਜਾਣ। ਇਸ ਤਰੀਕੇ ਦੇਖ ਸਕਦੇ ਹੋ ਕਿ ਲਿਫਾਫੇ ਦੇ ਵਿੱਚ ਜਿਹੜਾ ਬਰਫ਼ ਹੈ, ਪਾਣੀ ਹੈ, ਇਸ ਤਰੀਕੇ ਰੱਖਿਆ ਜਾਂਦਾ ਤਾਂ ਜੋ ਕਿਸੇ ਨਾ ਕਿਸੇ ਤਰੀਕੇ ਖਰਾਬ ਨਾ ਹੋਣ। ਸੰਗਤਾਂ ਦੀ ਜੇਕਰ ਗੱਲ ਕਰਾਂ ਤਾਂ ਇੱਥੇ ਸੰਗਤਾਂ ਵੀ ਸੇਵਾ ਕਰਨ ਲਈ ਮੌਜੂਦ ਨੇ। ਬਜ਼ੁਰਗ ਤੋਂ ਲੈ ਕੇ ਨੌਜਵਾਨ ਤੋਂ ਲੈ ਕੇ ਹਰ ਕੋਈ ਇੱਥੇ ਸੇਵਾ ਦੇ ਮੌਜੂਦ ਹੈ। ਬਾਪੂ ਜੀ ਹੁਣੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਹਿਗੁਰੂ ਜੀ ਅੱਗੇ ਤੁਹਾਨੂੰ ਬੋਲ ਚੁੱਕਾ, ਮੇਰਾ ਨਾਂ ਗੁਰਦੇਵ ਸਿੰਘ ਆ, ਸਰੋਵਰ ਦੇ ਵਿੱਚ ਮੈਨੂੰ ਬਾਪੂ ਪੰਡੋਰੀ ਕਹਿੰਦੇ ਆ।
ਬਾਪੂ ਜੀ, ਪਹਿਲਾ ਪ੍ਰਕਾਸ਼ ਪੁਰਬ ਹੈ ਸਿੱਖਾਂ ਦੇ 11ਵੇਂ ਗੁਰੂ, ਜਿਨ੍ਹਾਂ ਨੂੰ ਅੱਜ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ ਤੇ ਸਾਨੂੰ ਜ਼ਿੰਦਗੀ ਜਿਉਣ ਦਾ ਵੱਲ ਆਉਂਦਾ ਕਿ ਕਿਸ ਤਰੀਕੇ ਜ਼ਿੰਦਗੀ ਜਿਉਣੀ ਚਾਹੀਦੀ ਹੈ, ਬਾਣੀ ਪੜ੍ਹਦੇ ਹਾਂ। ਅੱਜ ਇੱਥੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ, ਮੈਂ ਵੈਸੇ ਤੇ ਚਲੋ ਪੜ੍ਹਿਆ ਇੰਨਾ ਜ਼ਿਆਦਾ ਨਹੀਂ ਆ, ਥੋੜ੍ਹਾ ਪੜ੍ਹਿਆ ਆ, ਪਰ ਮੈਨੂੰ ਇੰਨਾ ਪਤਾ ਵੀ ਜਿੰਨੇ ਭਾਗ ਸੇਵਾ ਕੀਤਿਆਂ ਖੁੱਲ੍ਹਦੇ ਆ ਨਾ, ਤੇ ਓਨੇ ਭਾਗ ਹੋਰ ਕੁਝ ਕੀਤਿਆਂ ਨਹੀਂ ਖੁੱਲ੍ਹਦੇ। ਮਹਾਰਾਜ ਦੇ ਘਰ ਭਾਵੇਂ ਤੁਸੀਂ ਆਣ ਕੇ ਜੋੜਿਆਂ ਦੀ ਸੇਵਾ ਕਰ ਲਓ, ਭਾਵੇਂ ਜੂਠੇ ਭਾਂਡਿਆਂ ਦੀ ਸੇਵਾ ਕਰ ਲਓ, ਭਾਵੇਂ ਤੁਸੀਂ ਉੱਥੇ ਲੰਗਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕਰ ਲਓ, ਉਹ ਤੁਹਾਨੂੰ ਵੱਡੇ ਜਿਉਂ-ਜਿਉਂ ਤੁਸੀਂ ਸੇਵਾ ਕਰੋਗੇ ਤਿਉਂ-ਤਿਉਂ ਜਿੱਦਾਂ ਇੱਕ ਕੌਲੇ ਨੂੰ ਸਿੰਘ ਮਾਂਜਦਾ ਤੇ ਉਹ ਚਮਕਦਾ ਜਾਂਦਾ ਨਾ, ਇੱਦਾਂ ਹੀ ਸੇਵਾ ਕਰਨ ਦੇ ਨਾਲ ਬੰਦੇ ਦੇ ਸੁੱਤੇ ਭਾਗ ਜਿਹੜੇ ਆ ਜਾਗਣ ਡਹਿ ਪੈਂਦੇ ਆ ਜੀ।
ਵਾਹਿਗੁਰੂ ਜੀ, ਇਹ ਤੇ ਕਰਮ ਚੰਗੇ ਹੋਣ ਤੇ ਫੇਰ ਹੀ ਗੁਰੂ ਰਾਮਦਾਸ ਦੇ ਘਰ ਵੱਲ ਨੂੰ ਤੁਰਿਆ ਜਾਂਦਾ, ਨਹੀਂ ਤੇ ਮਹਾਰਾਜ ਕਈ ਬੰਦੇ ਇਹੋ ਜਿਹੇ ਵੀ ਹੈਗੇ ਆ ਜਿਹੜੇ ਘਰ ਹੀ ਸੁੱਤੇ ਰਹਿੰਦੇ ਆ, ਤੇ ਕਈ ਬੰਦੇ ਇਹੋ ਜਿਹੇ ਆ ਜਦੋਂ ਕਦੇ ਉਹਨਾਂ ਨੂੰ ਆਵਾਜ਼ ਪੈਂਦੀ ਆ ਤੇ ਗੋਲੀ ਵਾਂਗੂ ਭੱਜ ਕੇ ਆਉਂਦੇ ਆ। ਮੈਂ ਪਿਛਲੇ ਸਾਲ ਫੁੱਲਾਂ ਦੀ ਸੇਵਾ ਕਰਨ ਡਿਆ ਹਾਂ ਤੇ ਮਹਾਰਾਜ ਜੀ ਉਧਰੋਂ ਮੈਨੂੰ ਟਰੀਟਮੈਂਟ ਕੀਤਾ ਸੀ, ਗਲੂਕੋਸ ਲੱਗਣ ਡਿਆ ਸੀ, ਤੇ ਫਿਰ ਵੀ ਮਹਾਰਾਜ ਦੇ ਘਰ ਜਦੋਂ ਆਣ ਕੇ ਮੈਂ ਫੁੱਲਾਂ ਵਾਲਿਆਂ ਵੀਰਾਂ ਦੇ ਨਾਲ ਸੇਵਾ ਲਾਉਣਾ, ਸਹਿਲ ਹੋਣਾ ਦੇ ਨਾਲ, ਮੇਰੇ ਭਾਗ ਖੁੱਲ੍ਹ ਜਾਂਦੇ ਸੀ ਤੇ ਮੇਰੀ ਬੈਟਰੀ ਚਾਰਜ ਹੋ ਜਾਂਦੀ ਸੀ ਤੇ ਮੈਂ ਸੁੱਤਾ ਪਿਆ ਐਂ ਜਿੱਦਾਂ ਮੁਰਦਾ ਜਿੰਦਾ ਹੋ ਜਾਂਦਾ ਨਾ, ਇੱਦਾਂ ਹੀ ਮੈਂ ਇੱਥੇ ਆਣ ਕੇ ਜਦੋਂ ਮੇਰੇ ਆਣ ਕੇ ਮੈਂ ਦਰਸ਼ਨ ਦਿਦਾਰੇ ਗੁਰੂ ਰਾਮਦਾਸ ਜੀ ਦੇ ਕਰਦਾ ਹਾਂ ਨਾ, ਤੇ ਮੇਰੇ ਭਾਗ ਖੁੱਲ੍ਹ ਜਾਂਦੇ ਸੀ ਤੇ ਮੇਰੇ ਜਿਹੜੇ ਦੁੱਖ ਦਲਿੱਦਰ ਆ ਸਾਰੇ ਹੀ ਭੱਜ ਜਾਂਦੇ ਸੀ। ਮੰਨ ਲਓ ਮੈਂ ਸੇਵਾ ਲਾ ਕੇ ਘਰ ਨੂੰ ਜਾਂਦਾ ਤੇ ਫਿਰ ਮੈਨੂੰ ਉੱਥੇ ਟਰੀਟਮੈਂਟ ਕਰਦੇ ਤੇ ਫਿਰ ਮੈਂ ਅਗਲੇ ਦਿਨ ਸੇਵਾ ਲਾਉਣ ਵਾਸਤੇ ਭੱਜ ਆਉਂਦਾ ਹਾਂ ਗੁਰੂ ਰਾਮਦਾਸ ਦੇ ਘਰ ਨੂੰ, ਤੇ ਗੁਰੂ ਰਾਮਦਾਸ ਤੇ ਸੁੱਤਿਆਂ ਨੂੰ ਜਗਾ ਦਿੰਦੇ ਆ। ਤੇ ਮਹਾਰਾਜ ਸਤਿ ਸ੍ਰੀ ਅਕਾਲ।
ਬਾਪੂ ਜੀ, ਹੋਰ ਕਿੰਨਾ ਕੁ ਸਮਾਂ ਲੱਗੇਗਾ ਸਜਾਵਟ ਨੂੰ, ਕਿਉਂਕਿ ਪਰਿਕਰਮਾ ਦੇ ਵਿੱਚ ਸਜਾਵਟ ਹੋ ਚੁੱਕੀ ਹੈ, ਦਰਬਾਰ ਰਹਿ ਚੁੱਕਿਆ ਤੇ ਦਰਸ਼ਨੀ ਦਿਉੜੀ ਰਹਿ ਚੁੱਕੀ ਹੈ, ਕਿੰਨੇ ਕੁ ਸਮੇਂ ਤੱਕ ਹੋਰ ਤਿਆਰੀਆਂ ਹੋਣਗੀਆਂ?
ਵਾਹਿਗੁਰੂ ਜੀ, ਕੱਲ੍ਹ ਸਾਰਾ ਦਿਨ ਹੀ ਸੇਵਾ ਲੱਗੂਗੀ ਜੀ। ਕੱਲ੍ਹ ਰਾਤ ਤੱਕ ਕੰਪਲੀਟ ਹੋਊਗੀ, ਹੋ ਸਕਦਾ ਵੀ ਰਾਤ ਦੇ 11-12 ਵੀ ਵੱਜ ਜਾਣ। ਤੇ ਜੇ ਜਦੋਂ ਗੁਰੂ ਰਾਮਦਾਸ ਜੀ ਦਾ ਜਨਮ ਦਿਨ ਪ੍ਰਕਾਸ਼ ਦਿਨ ਹੁੰਦਾ ਜੀ, ਉਸ ਦਿਨ ਤੇ ਮੇਰਾ ਖਿਆਲ ਆ ਵੀ ਜਿੱਦਣ ਪ੍ਰਕਾਸ਼ ਦਿਨ ਹੁੰਦਾ ਉਹ ਸਾਰੀ ਰਾਤ ਹੀ ਲੱਗ ਜਾਂਦੀ ਤੇ 4 ਵਜੇ ਸਿੰਘ ਸਾਡੇ ਵਿਹਲੇ ਹੋ ਕੇ ਘਰਾਂ ਨੂੰ ਜਾਂਦੇ ਆ। ਤੇ ਇਹ ਹੁਣ ਮੇਰਾ ਖਿਆਲ ਆ ਵੀ ਕੱਲ੍ਹ ਸੇਵਾ ਆਪਣੀ ਸਮਾਪਤੀ ਹੋ ਜਾਊਗੀ, ਸੰਪੂਰਨ ਹੋ ਜਾਊਗੀ ਤੇ ਜਿਹੜੇ ਆਪਣੇ ਸੁੱਤੇ ਭਾਗ ਆ ਉਹ ਜਾਗ ਉੱਠਣਗੇ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੰਗਤਾਂ ਇੱਥੇ ਪਹੁੰਚੀਆਂ ਨੇ, ਗੱਲਬਾਤ ਕਰਦੇ ਨੇ ਕਿ ਕਿਵੇਂ ਦਾ ਮਹਿਸੂਸ ਹੁੰਦਾ, ਕਿਉਂਕਿ ਇੱਕ ਵਾਰ ਜੋ ਇੱਥੇ ਆਪਣੀ ਲੇਬਰ ਲੈ ਕੇ ਪਹੁੰਚਦੇ ਨੇ, ਗੱਲਬਾਤ ਕਰਦੇ ਆ ਕਿਵੇਂ ਦਾ ਮਹਿਸੂਸ ਕਰਦੇ ਨੇ ਜੀ। ਕਿਆ ਨਾਮ ਹੈ ਜੀ ਆਪਕਾ? ਕੀ ਨਾਮ ਹੈ ਵੀਰੇ ਤੁਹਾਡਾ?
ਇਕਬਾਲ ਸਿੰਘ ਜੀ।
ਇਕਬਾਲ ਜੀ, ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ, ਸੰਗਤ ਨੂੰ ਇਹ ਜ਼ਰੂਰ ਜਾਣਕਾਰੀ ਦੇ ਦਿਓ ਕਿੰਨੇ ਪ੍ਰਕਾਰ ਦੇ ਫੁੱਲ ਹੁੰਦੇ ਨੇ, ਕਿੰਨੇ ਕੁ ਬੰਦੇ ਇੱਥੇ ਸੇਵਾ ਕਰਨ ਦੇ ਲਈ ਕਲਕੱਤੇ ਤੋਂ ਆਉਂਦੇ ਨੇ?
ਵੀਰ ਜੀ, ਇਹ ਕਾਰੀਗਰ 120 ਕਾਰੀਗਰ ਐਤਕੀ ਆਏ ਆ, ਹਰ ਸਾਲ ਦੀ ਤਰ੍ਹਾਂ ਆਏ ਆ। ਇਹ ਕਲਕੱਤੇ ਤੋਂ, ਬੰਗਲੌਰ ਤੋਂ, ਹੋਰ ਬਾਹਰਲੇ ਦੇਸ਼ਾਂ 'ਚੋਂ ਆਉਂਦੇ ਜੇ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਹੋਰ ਵੀ ਹਨ। ਮੇਨ ਦਿੱਲੀਓਂ ਸਾਰਾ ਮਾਲ ਆਉਂਦਾ ਵੀਰ ਜੀ। ਕੋਈ ਜਹਾਜ਼ ਥਾਣੀ ਆ ਰਿਹਾ, ਕੋਈ ਟ੍ਰੇਨ ਥਾਣੀ ਆ ਰਿਹਾ ਅਤੇ ਐਤਕੀ ਟਰੱਕਾਂ ਥਾਣੀ ਆ ਰਿਹਾ ਜਿੱਦਾਂ ਮੀਂਹ।
ਏਅਰ ਕੰਡੀਸ਼ਨਰ ਟਰੱਕਾਂ ਦੇ ਵਿੱਚ ਵੀ ਲਿਆਂਦਾ ਜਾਂਦਾ ਤਾਂ ਜੋ ਫੁੱਲ ਖਿੜੇ ਰਹਿਣ ਜੀ।
ਹਾਂਜੀ ਹਾਂਜੀ ਵੀਰ ਜੀ, ਟਰੱਕ ਸਾਰੇ ਏਅਰ ਕੰਡੀਸ਼ਨ ਹੀ ਹੁੰਦੇ ਆ।
ਸੋ ਦੇਖ ਸਕਦੇ ਹੋ ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਟਰੱਕ ਜਿਹੜੇ ਆ ਏਅਰ ਕੰਡੀਸ਼ਨਰ ਹੁੰਦੇ ਆ, 120 ਤੋਂ ਵੱਧ ਇੱਥੇ ਬੰਦੇ ਨੇ। ਸਾਡੇ ਨਾਲ ਹੋਰ ਸਿੱਖ ਸੰਗਤਾਂ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਪਹਿਲਾ ਪ੍ਰਕਾਸ਼ ਪੁਰਬ ਜਿਨ੍ਹਾਂ ਦੀ ਅਸੀਂ ਬਾਣੀ ਪੜ੍ਹਦੇ ਹਾਂ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਵਲ ਦਿੱਤਾ, ਇਤਿਹਾਸ ਦਿੱਤਾ ਹੈ, ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ 24 ਅਗਸਤ ਨੂੰ ਮਨਾਇਆ ਜਾਏਗਾ। ਉਡੀਕ ਹੈ, ਖੁਸ਼ੀ ਹੈ, ਕਿਸ ਤਰੀਕੇ ਬਿਆਨ ਕਰ?
ਬਿਆਨ ਤਾਂ ਕਰ ਨਹੀਂ ਸਕਦੇ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ, ਗੁਰੂ ਰਾਮਦਾਸ ਜੀ ਦੇ ਦਰ ਤੇ, ਇਸ ਸਥਾਨ ਤੇ ਬਾਹਰੋਂ ਤੋਂ ਕਾਰੀਗਰ ਮੰਗਾਏ ਜਾਂਦੇ ਹਨ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਦੇ ਨਾਲ ਰਲ ਮਿਲ ਕੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਾਹਰੋਂ ਕਾਰੀਗਰ ਜਦੋਂ ਮੰਗਾਏ ਜਾਂਦੇ ਹਨ ਤਾਂ ਨਾਲ ਹੀ ਸੰਗਤਾਂ ਗੁਰੂ ਸਾਹਿਬ ਦੇ ਇਸ ਸਥਾਨ ਤੇ ਨਾਲ ਹੀ ਸੰਗਤਾਂ ਲੱਗ ਜਾਂਦੀਆਂ ਨੇ ਗੁਰੂ ਸਾਹਿਬ ਜੀ ਦੇ ਇਸ ਸਥਾਨ ਨੂੰ ਪੂਰਾ ਗੁਰੂ ਸਾਹਿਬ ਜੀ ਦੇ ਦਰਬਾਰ ਨੂੰ ਸਜਾਉਣ ਵਾਸਤੇ। ਤੇ ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਬਹੁਤ ਹੀ ਤਰ੍ਹਾਂ ਦੇ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ ਗੁਰੂ ਰਾਮਦਾਸ ਜੀ ਦੇ ਘਰ ਫੁੱਲ ਆਏ ਨੇ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਪਹਿਲਾ ਹੁਕਮਨਾਮਾ ਇਸ ਸਥਾਨ ਤੇ ਬਾਬਾ ਬੁੱਢਾ ਜੀ ਨੇ ਪੜ੍ਹਿਆ ਸੀਗਾ। ਉਸ ਦੀ ਉਡੀਕ ਸੰਗਤ ਕਰਦੀ ਹੁੰਦੀ ਹੈ ਕਿ ਕਦ ਉਹ ਦਿਨ ਆਵੇ, ਨਗਰ ਕੀਰਤਨ ਦੇਖਾਂਗੇ, ਲਾਡਲੀਆਂ ਫੌਜਾਂ ਹੋਣਗੀਆਂ, ਸਾਰੀਆਂ ਸੰਗਤਾਂ ਦਾ ਪਹਿਰਾ ਹੋਏਗਾ, ਸ਼ਹੀਦ ਸਿੰਘ ਵੀ ਨਾਲ ਚੱਲਦੇ ਨੇ। ਸੋ ਉਸ ਚੀਜ਼ਾਂ ਨੂੰ ਜਦ ਸੋਚਦੇ ਹਾਂ, ਹਰ ਸਾਲ ਦੇ ਵਿੱਚ ਉਡੀਕ ਰਹਿੰਦੀ ਹੈ, ਉਹ ਚੀਜ਼ ਦੀ ਖੁਸ਼ੀ ਕਿਵੇਂ ਬਿਆਨ ਕਰਦੇ?
ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਹੈ। ਸੰਗਤਾਂ ਹਰ ਸਾਲ ਗੁਰੂ ਸਾਹਿਬ ਜੀ ਦੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਨੂੰ ਉਡੀਕਦੀਆਂ ਹਨ, ਕਿਉਂਕਿ ਗੁਰੂ ਸਾਹਿਬ ਜੀ ਇਹ ਸਭ ਦੇ ਸਾਂਝੇ ਗੁਰੂ ਹਨ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਇਸ ਸਥਾਨ ਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਉਹਨਾਂ ਦੇ ਦਰਸ਼ਨ ਇਸ਼ਨਾਨ ਕਰਕੇ, ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਦੁੱਖ ਦਲਿੱਦਰ ਦੂਰ ਹੁੰਦੇ ਹਨ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ 1 ਸਤੰਬਰ 1604 ਈਸਵੀ ਵਾਲੇ ਦਿਨ ਹੋਇਆ ਔਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜੋ ਪਹਿਲੇ ਹੈੱਡ ਗ੍ਰੰਥੀ ਹੋਇਆ ਕਰਦੇ ਨੇ ਸਾਧ ਸੰਗਤ ਜੀ, ਔਰ ਗੁਰੂ ਸਾਹਿਬ ਜੀ ਨੇ ਹੁਕਮਨਾਮਾ ਲਿੱਤਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ, ਧਰਤ ਸੁਹਾਵੀ ਥਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰੂ ਸਾਹਿਬ ਜੀ ਦੀ ਬਾਣੀ ਚਿੰਤਾ ਮਿਟਾਉਂਦੀ ਹੈ ਔਰ ਜੋ ਸਾਡੀਆਂ ਅੱਖਾਂ ਅੱਗੇ ਹਨੇਰਾ ਹੁੰਦਾ ਹੈ ਉਹ ਦੂਰ ਕਰਦੀ ਹੈ। ਬਾਣੀ ਜੋ ਕਰਦੀ ਪਵਜਲਾਂ ਚੁਪਾਰ, ਜਿਨੇ ਬਾਣੀ ਤਾਂ ਹੀ ਗਾਇਆ, ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ। ਬਾਣੀ ਪੜੋ, ਸੇਵਾ ਕਰੋ, ਚੜ੍ਹਦੀ ਕਲਾ ਵਿੱਚ ਰਵੋ। ਔਰ ਗੁਰੂ ਸਾਹਿਬ ਜੀ ਦਾ ਇਹ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚੌ ਵਰਨਾਂ ਨੂੰ ਉਪਦੇਸ਼ ਦਿੰਦਾ ਹੈ। ਖੱਤਰੀ ਬ੍ਰਾਹਮਣ ਸੂਦਰ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ, ਮਾਨਸ ਕੀ ਜਾਤ ਸਭੈ ਏਕ ਹੈ ਪਹਿਚਾਨ ਕੋ, ਅਵਲ ਅਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਸਤਿਗੁਰੂ ਜੀ ਮਿਹਰ ਕਰਨ, ਸਤਿਗੁਰੂ ਜੀ ਦੇ ਦਰਬਾਰ, ਸਤਿਗੁਰੂ ਜੀ ਸ੍ਰੀ ਹਰਿਮੰਦਰ ਸਾਹਿਬ ਆਣ ਕੇ ਗੁਰੂ ਸਾਹਿਬ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 24 ਦਿਨ ਵਾਲੇ ਤਰੀਕ ਦੇ ਦਿਨ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 7 ਵਜੇ ਸਵੇਰੇ ਮਾਰਨਿੰਗ ਟਾਈਮ ਰਾਮਸਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਏਗਾ ਔਰ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਖ-ਵੱਖ ਬਾਜ਼ਾਰਾਂ ਹੁੰਦਾ ਹੋਇਆ ਸਮਾਪਤੀ ਹੋਵੇਗੀ। ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸ਼ਾਮ ਨੂੰ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ। ਫੁੱਲ ਝੜੀਆਂ ਵਾਂਗ ਆਸਬੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ। ਸੰਗਤਾਂ ਵੱਲੋਂ ਦੇਸੀ ਘਿਓ ਦੇ ਦੀਵੇ ਜਗਾਉਣ ਨੂੰ ਦੇਖਣ ਨੂੰ ਮਿਲਣਗੇ ਔਰ ਗੁਰੂ ਸਾਹਿਬ ਜੀ ਦਾ ਦਰਬਾਰ ਪੂਰਾ ਇੱਕ ਦੁਲਹਨ ਦੀ ਤਰ੍ਹਾਂ ਸਜੇਗਾ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਜੁਗਰਾਜ ਸਿੰਘ ਜੀ, ਭਗਨੇ ਪਿੰਡ ਤੋਂ।
ਖਾਸ ਸੇਵਾ ਦੇ ਲਈ ਆਏ ਹੋ?
ਹਾਂਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਲੈ ਆਉਂਦੇ ਐਤਵਾਰ ਸਰੋਵਰ ਦੇ ਵਿੱਚ ਵੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੰਨੀ ਸ਼ਕਤੀ ਰੱਖਦੇ ਨੇ ਕਿ ਜਿੱਥੇ ਮਹਾਰਾਜ ਜੀ ਦਾ ਜਦੋਂ ਤੁਹਾਡੇ ਘਰ ਅਖੰਡ ਪਾਠ ਸਾਹਿਬ ਆਪਾਂ ਆਰੰਭ ਕਰਦੇ ਹਾਂ, ਉਹਨਾਂ ਦੀ ਇੰਨੀ ਸ਼ਕਤੀ ਹੁੰਦੀ ਕਿ ਤੁਹਾਡੇ ਜਿਹੜਾ ਘਰ ਦਾ ਪਹਿਲਾਂ ਮਾਹੌਲ ਉਹ ਨਹੀਂ ਹੁੰਦਾ। ਜਦੋਂ ਮਹਾਰਾਜ ਆਣ ਕੇ ਉਹਨਾਂ ਦਾ ਪ੍ਰਕਾਸ਼ ਹੋ ਜਾਂਦਾ, ਪੱਖੇ ਦੀ ਹਵਾ ਜਾਂ ਇੱਥੋਂ ਦਰਬਾਰ ਸਾਹਿਬ ਤੋਂ ਸਿੰਘ ਸਾਹਿਬ ਵੀ ਜਾਣਗੇ ਨਾ, ਤੁਹਾਡੇ ਘਰ ਦਾ ਮਾਹੌਲ ਉਹ ਨਹੀਂ ਰਹਿ ਜਾਣਾ, ਬਦਲ ਜਾਂਦਾ ਵਾ। ਮਹਾਰਾਜ ਦੀ ਬੜੀ ਸ਼ਕਤੀ। ਮੈਂ ਇੱਕ ਵਾਰੀ ਸਾਧੂ ਸੰਤਾਂ ਦਾ ਸੁਣ ਰਿਹਾ ਸੀ, ਉਹ ਕਹਿ ਰਹੇ ਸੀ, ਮੈਂ ਇੱਕ ਵਾਰੀ ਨਾ ਸਾਧੂ ਸੰਤਾਂ ਦਾ ਸੁਣਦਾ ਪਿਆ, ਉਹ ਕਹਿ ਰਹੇ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਸੇਵਾ ਕਰਨੀ ਨਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਨੇ ਜੋ ਮਹਾਰਾਜ ਦੀ ਸੇਵਾ ਕਰਨੀ ਨਾ, ਉਹਨਾਂ ਦੇ ਦਾੜੇ ਦਾ ਇੱਕ ਵਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਗਿਆ ਗਲਤੀ ਨਾਲ। ਤੇ ਜਦੋਂ ਗੁਰੂ ਅਰਜਨ ਸਾਹਿਬ ਜੀ ਸਵੇਰੇ ਉੱਠੇ ਤੇ ਉਹਨਾਂ ਦੀ ਅੱਖ ਜਿਹੜੀ ਲਾਲ ਹੋ ਗਈ ਸੀ। ਬਾਬਾ ਬੁੱਢਾ ਸਾਹਿਬ ਕੋਲ ਗਲਤੀ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਵਾਲ ਇੱਕ ਤੇ ਗੁਰੂ ਅਰਜਨ ਸਾਹਿਬ ਜੀ ਦੀ ਅੱਖ ਲਾਲ ਹੋ ਗਈ। ਮੈਂ ਸੰਤਾਂ ਦਾ ਸੁਣਦਾ ਪਿਆ ਸੀ, ਉਹ ਇੰਨਾ ਮਹਾਰਾਜ ਜੀ ਦਾ ਸਤਿਕਾਰ ਕਰਦੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਸਾਹਿਬ ਹੋ ਜਾਂਦਾ ਤੇ ਉਹਨੂੰ ਆਪ ਥੱਲੇ ਪੈਂਦੇ ਸੀ। ਤੁਸੀਂ ਵੇਖੋ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਆਪਣੇ ਘਰ ਆਉਂਦੇ, ਉਹਨਾਂ ਦੇ ਵਿੱਚ ਕਿੰਨੀ ਸ਼ਕਤੀ ਆ। ਜੋ 3 ਦਿਨ ਆਪਣੇ ਘਰ ਰਹਿੰਦੇ, ਉਹ ਘਰ ਦਾ ਮਾਹੌਲ ਮਾਹੌਲ ਨਹੀਂ ਰਹਿੰਦਾ। ਮਹਾਰਾਜ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਦੇ ਘਰ ਜਦੋਂ ਤੁਸੀਂ ਆਉਂਦੇ ਜੇ, ਤੁਹਾਡੀ ਜਿਹੜੀ ਪਹਿਲਾਂ ਤੁਸੀਂ ਤਪੇ ਆਉਂਦੇ, ਜਦੋਂ ਅੰਦਰ ਆਉਂਦੇ ਵੀ ਤੁਸੀਂ ਪੈਰ ਰੱਖਦੇ ਜੇ, ਤੁਸੀਂ ਨਾ ਭਾਵਨਾ ਨਾ ਆਓ। ਜਦੋਂ ਗੁਰੂ ਰਾਮਦਾਸ ਜੀ ਦੇ ਘਰ ਆਉਂਦੇ, ਜਦੋਂ ਮੱਥਾ ਟੇਕਦੇ ਤੇ ਮਹਿਸੂਸ ਕਰੋ ਗੁਰੂ ਰਾਮਦਾਸ ਸਾਹਿਬ ਜੀ ਬੈਠੇ, ਤੁਸੀਂ ਉਹਨਾਂ ਦੇ ਚਰਨਾਂ ਤੇ ਮੱਥਾ ਟੇਕਣ ਦੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜਦ ਕਹਿ ਗਏ ਸੀਗੇ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਅੱਜ ਡੇਰਾਵਾਦ ਹੋ ਗਿਆ, ਬਹੁਤ ਚੀਜ਼ਾਂ ਐਸੀਆਂ ਨੇ।
ਗੁਰੂ ਮਾਨਿਓ ਗ੍ਰੰਥ ਮਹਾਰਾਜ ਜੀ ਨਾ ਜਾਣਦੇ ਹੀ। ਵੇਖੋ ਜੀ, ਗੁਰੂ ਨਾਨਕ ਸਾਹਿਬ ਜੀ ਦੀ ਜੋਤ ਆਈ ਗੁਰੂ ਅੰਗਦ ਸਾਹਿਬ ਜੀ ਦੇ ਵਿੱਚ, ਬਾਅਦ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਦੇ ਵਿੱਚ ਆਈ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੇ ਗੁਰੂ ਆਪਾਂ ਨੂੰ ਸਿੱਖਾਂ ਦੇ ਗੁਰੂ ਬਣਾਤਾ, ਉਹਨਾਂ ਨੂੰ ਪਤਾ ਹੈ ਕਿ ਜੇ ਕੋਈ ਇਨਸਾਨ ਅੱਗੇ ਆਇਆ ਤੇ ਹੋ ਸਕਦਾ, ਮੇਰੇ ਹਿਸਾਬ ਨਾਲ ਜੋ ਮੈਂ ਮਹਿਸੂਸ ਕਰਦਾ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਇਸੇ ਕਰਕੇ ਪ੍ਰਕਾਸ਼ ਦਿੱਤਾ ਕਿ ਆਪਾਂ ਇਹਨਾਂ ਨੂੰ ਉਹਨਾਂ ਦਾ ਹੁਕਮ ਲੈ ਕੇ ਚੱਲਣਾ, ਕਿਉਂਕਿ ਉਹਨਾਂ ਨੇ ਅੱਗੇ ਗੱਦੀ ਦੀ ਗੱਦੀ ਨਹੀਂ ਦਿੱਤੀ। ਜਿਹੜਾ ਆਪਾਂ ਨੂੰ ਗੁਰੂ, ਜਿਹੜਾ ਤੁਹਾਡਾ ਸਵਾਲ ਆ। ਬਾਕੀ ਜਿਹੜਾ ਤੁਸੀਂ ਕਹਿੰਦੇ ਜੇ ਕਿ ਕਿੱਦਾਂ ਮਹਿਸੂਸ ਹੁੰਦਾ ਵਾ, ਇਹ ਜਿਹੜੀ ਹਵਾ ਵਾ ਨਾ, ਇਹ ਦਿਖਦੀ ਨਹੀਂ, ਇਹ ਮਹਿਸੂਸ ਹੀ ਕੀਤੀ ਜਾ ਸਕਦੀ ਆ। ਜਿਹੜਾ ਗੁਰੂ ਆਪਾਂ ਜਦੋਂ ਇੱਥੇ ਆਣ ਕੇ ਕੀਰਤਨ ਸੁਣਦੇ ਆ, ਕਿਸੇ ਵੇਲੇ ਆਪਾਂ ਇੰਨੇ ਦੁਖੀ ਆਉਂਦੇ ਆ ਤੇ ਕਿਸੇ ਵੇਲੇ ਬੇਨਤੀ ਦਾ ਸ਼ਬਦ ਲੱਗਾ ਹੁੰਦਾ ਵਾ ਤੇ ਆਪਣੀ ਅੱਖਾਂ 'ਚ ਪਾਣੀ ਆ ਜਾਂਦਾ, ਮਹਾਰਾਜ ਆਪਣੇ ਨਾਲ ਗੱਲਾਂ ਕਰਨ ਦੇ ਆ। ਉਹ ਉਹੀ ਬੰਦਾ ਮਹਿਸੂਸ ਕਰ ਸਕਦਾ ਵਾ ਜਿਹੜਾ ਦੁਖੀ ਆਉਂਦਾ ਵਾ ਤੇ ਜਦੋਂ ਬਹਿੰਦਾ ਉਹ ਸ਼ਬਦ, ਉਹਨੂੰ ਐਂ ਲੱਗਦਾ ਮੇਰੇ ਨਾਲ ਹੀ ਗੱਲਾਂ ਮਹਾਰਾਜ ਕਰਨ ਦੇ ਆ। ਇੰਨੀ ਸ਼ਕਤੀ ਗੁਰੂ ਰਾਮਦਾਸ ਸਾਹਿਬ ਜੀ ਦੇ ਵਿੱਚ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੇਕਰ ਮੈਂ ਗੱਲ ਕਰਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਕਤੀ ਬਾਰੇ ਤਾਂ ਤੁਸੀਂ ਸੁਣ ਹੀ ਲਿਆ ਕਿ ਜਦ ਘਰੇ ਅਖੰਡ ਪਾਠ ਸਾਹਿਬ ਹੁੰਦਾ ਜਾਂ ਘਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਤਾਂ ਘਰ ਦੀ ਹਵਾ ਬਦਲ ਜਾਂਦੀ ਹੈ, ਸਾਰੀ ਨੈਗੇਟਿਵਿਟੀ ਚਲੇ ਜਾਂਦੀ ਹੈ, ਘਰ ਦਾ ਮਾਹੌਲ ਬੜਾ ਸੁੱਖ ਸ਼ਾਂਤੀ ਵਾਲਾ ਹੋ ਜਾਂਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਸ ਦੇ ਉੱਤੇ ਅਸੀਂ ਚੱਲਣਾ, ਕਿਸੇ ਵੀ ਡੇਰਾਵਾਦ ਦੇ ਉੱਤੇ ਜਾਂ ਦੇਹਧਾਰੀ ਗੁਰੂ ਨੂੰ ਨਹੀਂ ਅਸੀਂ ਫੋਲੋ ਕਰਨਾ। ਇਹ ਜੇ ਕੋਈ ਹੁਕਮ ਸਵੇਰੇ ਹੁਕਮਨਾਮਾ ਅਸੀਂ ਪੜ੍ਹ ਕੇ ਚੱਲਦੇ ਹਾਂ ਤਾਂ ਉਹ ਹੁਕਮਨਾਮਾ ਸਾਡੀ ਜ਼ਿੰਦਗੀ, ਸਾਡਾ ਰੋਜ਼ ਦਾ ਦਿਨ ਤੈਅ ਕਰਦਾ ਕਿ ਕਿਸ ਤਰੀਕੇ ਅਸੀਂ ਜਿਉਣਾ। ਗੁਰੂ ਗ੍ਰੰਥ ਸਾਹਿਬ ਸਾਨੂੰ ਇਤਿਹਾਸ ਸਿਖਾਉਂਦਾ, ਸਾਨੂੰ ਬਾਣੀ ਸਿਖਾਉਂਦਾ, ਸਾਨੂੰ ਰੋਜ਼ ਦੇ ਜੀਣ ਦਾ ਵੱਲ ਸਿਖਾਉਂਦਾ। ਸੋ 24 ਅਗਸਤ ਨੂੰ ਦੁਨੀਆ ਭਰ ਦੇ ਵਿੱਚ ਅਨੋਖੀਆਂ ਤਸਵੀਰਾਂ ਹੋਣਗੀਆਂ, ਪਰ ਗੁਰੂ ਨਗਰੀ ਦੀਆਂ ਜੋ ਤਸਵੀਰਾਂ, ਸਜਾਵਟਾਂ ਨਗਰ ਕੀਰਤਨ ਦੀਆਂ ਹੁੰਦੀਆਂ ਨੇ, ਉਹ ਇੱਕ ਦੁਨੀਆ ਨੂੰ ਉਡੀਕ ਹੁੰਦੀ ਹੈ ਕਿ ਕਦੋਂ ਤਸਵੀਰਾਂ ਦੇਖਾਂਗੇ। ਸੋ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਫਿਲਹਾਲ ਮੈਨੂੰ ਦੇ ਸਾਥ Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।